ਵਾ ਮਹੀਨਾ ਵਰੀ ਫ੍ਰੀ ਸ਼ੂਗਰ ਚੈੱਕਅਪ ਕੈਂਪ ਲਗਾਇਆ ਗਿਆ। Blood Donors Club and Welfare Society ਤੇ ਨਿਰੰਜਨ ਦਾਸ ਗਰੋਵਰ ਮੈਮੋਰੀਅਲ ਵੈਲਫੇਅਰ ਸੁਸਾਇਟੀ ਧਰਮਕੋਟ ਵੱਲੋਂ ਮਹੀਨਾਵਾਰੀ ਸ਼ੂਗਰ ਚੈੱਕਅਪ ਕੈਂਪ ਲਗਾਇਆ ਗਿਆ। ਇਹ ਕੈਂਪ ਗੁਰਦੁਆਰਾ ਬਾਬਾ ਜੀਵਨ ਸਿੰਘ, ਰਜਿੰਦਰਾ ਰੋਡ, ਧਰਮਕੋਟ ਵਿਖੇ ਲਗਾਇਆ ਗਿਆ। ਇਸ ਕੈਂਪ ਵਿੱਚ ਡਾਕਟਰ ਸੁਰਿੰਦਰਪਾਲ ਜੁਨੇਜਾ, ਟੋਰੈਂਸ ਕੰਪਨੀ ਵੱਲੋਂ ਸ਼ੂਗਰ ਦੇ ਮਰੀਜ਼ਾਂ ਨੂੰ ਦਵਾਈਆਂ ਫ੍ਰੀ ਦਵਾਈਆਂ ਵੀ ਫ੍ਰੀ ਦਿੱਤੀਆਂ ਗਈਆਂ ਅਤੇ ਵੈਦ ਸ਼੍ਰੀ ਜੈ ਭਗਵਾਨ ਜੀ ਸਿੱਧਵਾਂ ਬੇਟ ਵਾਲਿਆਂ ਵੱਲੋਂ ਅੱਖਾਂ ਦੀ ਦਵਾਈ ਫ੍ਰੀ ਦਿੱਤੀ ਗਈ। ਜੁਨੇਜਾ ਕਲੀਨਿਕ ਵੱਲੋਂ ਫ੍ਰੀ ਸ਼ੂਗਰ ਚੈੱਕ ਕੀਤਾ ਗਿਆ। ਇਸ ਵਾਰ ਕੈਂਪ ਦੀ ਸੇਵਾ ਬਲੱਡ ਡੋਨਰਜ਼ ਕਲੱਬ ਦੇ ਅਤੇ ਨਿਰੰਜਨ ਦਾਸ ਗਰੋਵਰ ਮੈਮੋਰੀਅਲ ਵੈਲਫੇਅਰ ਸੁਸਾਇਟੀ ਦੇ ਸੀਨੀਅਰ ਮੈਂਬਰ ਅਤੇ ਪ੍ਰਧਾਨ ਮਾਸਟਰ ਪ੍ਰੇਮ ਸਿੰਘ ਜੀ ਵੱਲੋਂ ਕੀਤੀ ਗਈ ਅਤੇ ਕੈਂਪ ਦੇ ਵਿੱਚ ਵੱਖ-ਵੱਖ ਬਿਮਾਰੀਆਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਇਸ ਮੌਕੇ ਤੇ ਹਾਜ਼ਰ ਸੀਨੀਅਰ ਮੀਤ ਪ੍ਰਧਾਨ ਡਾਕਟਰ ਸੁਰਿੰਦਰਪਾਲ ਜੁਨੇਜਾ, ਨਾਇਬ ਸਿੰਘ ਪਟਵਾਰੀ, ਬਲਕਾਰ ਸਿੰਘ ਛਾਬੜਾ, ਬਲਵਿੰਦਰ ਸਿੰਘ ਥਾਣੇਦਾਰ, ਸੱਪਨ ਨੌਹਰੀਆ, ਨਰਿੰਦਰ ਗਰੋਵਰ, ਅਸ਼ਵਨੀ ਕੁਮਾਰ ਪੰਮਾ ਕਪੂਰ, ਕਾਮਰੇਡ ਰਾਮਕ੍ਰਿਸ਼ਨ ਜੀ, ਮਾਸਟਰ ਪ੍ਰੇਮ ਸਿੰਘ, ਅਮਨਦੀਪ ਵਰਮਾ, ਜਸਵਿੰਦਰ ਸਿੰਘ ਰੱਖੜਾ, ਸਤੀਸ਼ ਕੁਮਾਰ ਪੱਪੂ, ਸਤਵਿੰਦਰ ਸਿੰਘ ਨੀਟਾ, ਮਾਸਟਰ ਗੋਪਾਲ ਕ੍ਰਿਸ਼ਨ ਕੌੜਾ, ਭੁਪਿੰਦਰ ਸਿੰਘ ਹੱਲਣ, ਮਨੋਜ ਕੁਮਾਰ, ਨਿੱਕੂ ਪੱਪੂ ਸੰਘਾ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੂਬਾ ਸਿੰਘ, ਬਾਬਾ ਧਰਮਿੰਦਰ ਸਿੰਘ ਅਤੇ ਹੋਰ ਮੈਂਬਰ ਹਾਜ਼ਰ ਸਨ ਅਤੇ ਗੁਰਦੁਆਰਾ ਕਮੇਟੀ ਵੱਲੋਂ ਬਹੁਤ ਹੀ ਸ਼ਲਾਘਾ ਕੀਤੀ ਗਈ। ਮੌਕੇ ਤੇ ਸ਼ਲਾਘਾ ਕਰਦਿਆਂ ਮਾਸਟਰ ਗੋਪਾਲ ਕ੍ਰਿਸ਼ਨ ਕੌੜਾ ਨੇ ਅਮਨਦੀਪ ਵਰਮਾ ਜੀ ਦੇ ਜੀ ਨੇ ਦੱਸਿਆ ਕਿ ਸਾਨੂੰ ਇਹੋ ਜਿਹੇ ਸਮਾਜ ਸੇਵਾ ਦੇ ਕੰਮ ਵੱਧ ਚੜ੍ਹ ਕੇ ਕਰਨੇ ਚਾਹੀਦੇ ਹਨ ਅਤੇ ਆਏ ਹੋਏ ਸੱਜਣਾ ਦਾ ਬਲੱਡ ਡੋਨਰਜ਼ ਕਲੱਬ ਵੱਲੋਂ ਪ੍ਰਧਾਨ ਜਸਵਿੰਦਰ ਸਿੰਘ ਰੱਖੜਾ ਜੀ ਨੇ ਸਭ ਦਾ ਧੰਨਵਾਦ ਕੀਤਾ ਗਿਆ ਅਤੇ ਉਹਨਾਂ ਦੱਸਿਆ ਕਿ ਇਸ ਕੈਂਪ ਵਿੱਚ ਕੋਈ ਵੀ ਵੀਰ ਭੈਣ ਜੀ ਸੇਵਾ ਲੈ ਸਕਦੇ ਹਨ ਅਤੇ ਸੇਵਾ ਵਾਸਤੇ ਸਾਡੇ ਕਿਸੇ ਵੀ ਮੈਂਬਰ ਨਾਲ ਸੰਪਰਕ ਕਰ ਸਕਦੇ ਹੋ। ਇਹ ਜਾਣਕਾਰੀ ਨਿਰੰਜਨ ਦਾਸ ਗਰੋਵਰ ਮੈਮੋਰੀਅਲ ਵੈਲਫੇਅਰ ਸੁਸਾਇਟੀ ਧਰਮਕੋਟ ਦੇ ਪ੍ਰਧਾਨ ਮਾਸਟਰ ਪ੍ਰੇਮ ਸਿੰਘ ਜੀ ਨੇ ਦਿੱਤੀ ਅਤੇ ਸਾਰਿਆਂ ਦਾ ਧੰਨਵਾਦ ਕੀਤਾ। ਰਿਪੋਰਟਰ ਜਸਵਿੰਦਰ ਸਿੰਘ ਰੱਖੜਾ ਦੀ ਵਿਸ਼ੇਸ਼ ਰਿਪੋਰਟ, D Punjab news.
ਇਹ ਸ਼ੂਗਰ ਕੈਂਪ ਬਹੁਤ ਵਧੀਆ ਹੈ, ਲੋਕਾਂ ਨੂੰ ਅਵੇਅਰਨੈਸ ਹੈ ਹੋ ਜਾਂਦੀ ਹੈ ਕਿ ਸਾਡੀ ਸ਼ੂਗਰ ਕਿੰਨੀ ਹੈ। ਅਸੀਂ ਫਿਰ ਵੀ ਉਹਦੇ ਲਈ ਉਪਰਾਲਾ ਕਰਦੇ ਰਵਾਂਗੇ ਅਤੇ ਸਾਡੀ ਜਿਹੜੀ ਸੰਸਥਾ ਹੈਗੀ ਹੈ, ਐਨ ਜੀ ਓ ਜਿਹੜੀ ਇਹਨਾਂ ਦੀ ਹੈਗੀ ਹੈ ਬਲੱਡ ਡੋਨਰ ਅਤੇ ਨਿਰੰਜਨ ਦਾਸ, ਉਹਨਾਂ ਦੀ ਉਹਨਾਂ ਦੇ ਸਾਰੇ ਜਿੰਨਾ ਵੀ ਉਹਨਾਂ ਦੇ ਸਹਿਯੋਗ ਹੈ ਉਹ ਕਰਦੇ ਰਹਿੰਦੇ ਹੈ ਅਤੇ ਅਸੀਂ ਵੀ ਉਪਰਾਲਾ ਕਰਦੇ ਰਹਿੰਦੇ ਹਾਂ ਕਿ ਸ਼ੂਗਰ ਕੈਂਪ ਜਿਹੜਾ ਇਹ ਸਫਲ ਹੋਵੇ ਅਤੇ ਲੋਕਾਂ ਦੀ ਜਾਗਰੂਕਤਾ ਵਧੇ।
ਬਲੱਡ ਡੋਨਰ।
ਧੰਨਵਾਦ।
ਅਮਨ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮਹੀਨੇ ਦੇ ਹਰ ਅਖੀਰਲੇ ਐਤਵਾਰ ਸਾਡੇ ਬਲੱਡ ਡੋਨਰ ਕਲੱਬ ਤੇ ਨਿਰੰਜਨ ਦਾਸ ਗਰੋਵਰ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਵੱਲੋਂ, ਸੰਸਥਾਵਾਂ ਵੱਲੋਂ ਸ਼ੂਗਰ ਦਾ ਕੈਂਪ ਲਗਾਇਆ ਜਾਂਦਾ ਵਾ। ਇਹ ਸ਼ੂਗਰ ਦਾ ਕੈਂਪ ਲੋਕਾਂ ਦੇ ਵਿੱਚ ਅਵੇਅਰਨੈਸ ਪੈਦਾ ਕਰਨ ਲਈ ਲਗਾਇਆ ਜਾਂਦਾ ਸ਼ੂਗਰ ਪ੍ਰਤੀ, ਕਿਉਂਕਿ ਕਈ ਵਾਰੀ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੇ ਸ਼- ਅ, ਸਾਨੂੰ ਸ਼ੂਗਰ ਹੈਗੀ ਆ ਜਾਂ ਨਹੀਂ ਹੈਗੀ। ਇੱਥੇ ਜਿਹੜੇ ਲੋਕ ਪਹੁੰਚਦੇ ਆ, ਅਸੀਂ ਕੋਸ਼ਿਸ਼ ਕਰੀਦੀ ਹਰੇਕ ਦਾ ਹੀ ਟੈਸਟ ਕਰ ਦਈਏ, ਤਾਂ ਕਿ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਆ ਸ਼ੂਗਰ ਦੀ ਤਾਂ ਉਹਨੂੰ ਪਤਾ ਲੱਗ ਜਾਵੇ। ਇਹਦੇ ਨਾਲ ਇੱਕ ਤਾਂ ਸ਼ੂਗਰ ਪ੍ਰਤੀ ਅਵੇਅਰਨੈਸ ਕ੍ਰੀਏਟ ਹੁੰਦੀ ਆ, ਦੂਜਾ ਨਾਲ ਦੀ ਨਾਲ ਅੱਖਾਂ ਦੀ ਦਵਾਈ ਵੀ ਦਿੱਤੀ ਜਾਂਦੀ ਆ।
ਆਇਆ ਸ਼ੂਗਰ ਕਰਾ ਟੈਸਟ, ਸ਼ੂਗਰ ਟੈਸਟ ਕਰਾ ਲਾ।
ਡਾਕਟਰ ਸਾਡੇ ਜਸਵੰਤ ਸਿੰਘ ਜੀ ਦੁਆਰਾ ਤਿਆਰ ਕੀਤੀ ਗਈ ਅੱਖਾਂ ਦੀ ਦਵਾਈ ਵੀ ਜਿਹੜੀ ਆ ਦਿੱਤੀ ਜਾਂਦੀ ਆ। ਇਹ ਸ਼ੂਗਰ ਦਾ ਕੈਂਪ ਫ੍ਰੀ ਆਫ ਕੋਸਟ ਲਗਾਇਆ ਜਾਂਦਾ, ਕਿਸੇ ਤੋਂ ਕੋਈ ਵੀ ਜਿਹੜੀ ਆ ਪੈਸਾ ਨਹੀਂ ਲਿਆ ਜਾਂਦਾ। ਮਹੀਨੇ ਦੇ ਹਰ ਅਖੀਰਲੇ ਐਤਵਾਰ ਲਗਾਇਆ ਜਾਂਦਾ। ਇਸ ਤੋਂ ਇਲਾਵਾ ਅਸੀਂ ਇਸ ਸ਼ੂਗਰ ਕੈਂਪ ਦੇ ਨਾਲ ਨਾਲ ਇਹ ਵੀ ਫੈਸਿਲਿਟੀ ਦਿੰਦੇ ਆ ਕਿ ਜੇ ਕੋਈ ਬਹੁਤ ਹੀ ਜ਼ਿਆਦਾ ਲੋੜਵੰਦ ਆ, ਉਹਦੇ ਸ਼ੂਗਰ ਤੋਂ ਇਲਾਵਾ ਵੀ ਅਸੀਂ ਹੋਰ ਵੀ ਟੈਸਟ ਜਿਹੜੇ ਆ ਫ੍ਰੀ ਆਫ ਕੋਸਟ ਕਰਾ ਕੇ ਦੇਵਾਂਗੇ। ਪਰ ਬੰਦਾ ਲੋੜਵੰਦ ਹੋਵੇ, ਜਿਹਨੂੰ ਵਾਕਈ ਲੋੜ ਆ, ਕੋਈ ਪੈਸੇ ਨਹੀਂ ਦੇ ਸਕਦਾ, ਡਾਕਟਰ ਨੇ ਲਿਖੇ ਟੈਸਟ, ਉਹ ਟੈਸਟ ਟੈਸਟ ਕਰਾਉਣ ਦੇ ਵਿੱਚ ਅਸਮਰਥ ਆ, ਤਾਂ ਅਸੀਂ ਉਹਦੀ ਉਹ ਵੀ ਟੈਸਟ ਜਿਹੜੇ ਇੱਥੇ ਕਰਵਾ ਕੇ ਦੇਵਾਂਗੇ। ਬਾਕੀ ਇਹ ਜਿਹੜਾ ਹਰ ਮਹੀਨੇ ਦੇ ਅਖੀਰਲੇ ਐਤਵਾਰ ਜਿਹੜਾ ਟੈ- ਆਪਣਾ ਕੈਂਪ ਚੱਲਦਾ ਵਾ, ਲੋਕੀ ਹੁਣ ਕਾਫੀ ਇਸ ਪ੍ਰਤੀ ਸ਼ਹਿਰ ਦੇ ਲੋਕਾਂ ਨੂੰ ਪਤਾ ਵੀ ਲੱਗ ਚੁੱਕਾ ਵਾ, ਤੇ ਸਾਡਾ ਤਾਂ ਇਹੀ ਹੈ ਕਿ ਵੱਧ ਤੋਂ ਵੱਧ ਜਿਹੜੇ ਸ਼ਹਿਰ ਨਿਵਾਸੀ ਆ ਉਹ ਇਹਦਾ ਫਾਇਦਾ ਲੈ ਲੈ ਲੈ- ਲੈ ਸਕਣ।
ਧੰਨਵਾਦ।